ਧਾਰ ਖੇਤਰ ਦੀ ਖੂਬਸੂਰਤੀ ਦਾ ਤਾਂ ਹਰ ਕੋਈ ਦੀਵਾਨਾ ਹੈ। ਸਰਕਾਰ ਇਸ ਖੇਤਰ ਨੂੰ ਟੂਰਿਜ਼ਮ ਦੇ ਤੌਰ ਤੇ ਵੀ ਉੱਨਤ ਕਰ ਰਹੀ ਹੈ, ਪਰ ਝੀਲ ਦੇ ਕਿਨਾਰੇ ਬਸੇ ਪਿੰਡ ਦੀ ਸੱਚਾਈ ਕੁਝ ਹੋਰ ਹੀ ਬਿਆਨ ਕਰ ਰਹੀ ਹੈ, ਜਿੱਥੇ ਪਿੰਡ 'ਚ ਨਾ ਤਾਂ ਪੀਣ ਵਾਲਾ ਪਾਣੀ ਹੈ ਤੇ ਨਾ ਹੀ ਤੇ ਸਰਕਾਰੀ ਯੋਜਨਾਵਾਂ ਵੀ ਨਾਕਾਫੀ ਨੇ। ਘਰਾਂ 'ਚ ਪੀਣ ਵਾਲੇ ਪਾਣੀ ਦੀ ਸਪਲਾਈ ਕੇਵਲ ਡੇਢ ਘੰਟਾ ਹੀ ਆਉਂਦੀ ਹੈ, ਜੋ ਝੀਲ ਤੋਂ ਲਿਫਟ ਕਰਕੇ ਤੇ ਫਿਲਟਰ ਕਰਕੇ ਲੋਕਾਂ ਨੂੰ ਦਿੱਤਾ ਜਾਂਦਾ ਹੈ। ਹੁਣ ਰੋਜ਼ਾਨਾ ਤੂਫਾਨ ਦੇ ਚੱਲਦੇ ਕਈ ਵਾਰ ਬਿਜਲੀ ਸਪਲਾਈ ਵੀ ਠੱਪ ਹੋ ਜਾਂਦੀ ਹੈ, ਜੋ ਕਈ ਘੰਟੇ ਤੱਕ ਨਹੀਂ ਆਉਂਦੀ। ਲੋਕਾਂ ਮੁਤਾਬਿਕ ਕਈ ਕਈ ਘੰਟੇ ਬਿਜਲੀ ਨਹੀਂ ਆਉਂਦੀ ਤੇ ਜਿਸ ਕਾਰਨ ਉਹਨਾਂ ਨੂੰ ਪੀਣ ਵਾਲੇ ਪਾਣੀ ਦੀ ਵੀ ਕਿੱਲਤ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਫਿਲਟਰੇਸ਼ਨ ਪਲਾਂਟ ਬਿਨਾਂ ਬਿਜਲੀ ਦੇ ਕੰਮ ਨਹੀਂ ਕਰਦੇ।
ਪ੍ਰੋਬਲਮ ਲਾਈਟਾਂ ਦੀ ਸੀ ਤਾਂ ਹੁਣ ਆਪਣਾ ਸਰਕਾਰ ਬਾਬੂ ਜਿਹੜਾ ਸੱਠ ਹਜ਼ਾਰ ਰੁਪਇਆ ਲਾਇਆ, ਆ- ਆਪਣਾ ਲਾਇਆ। ਸਰਕਾਰ ਵੀ ਪੈਸੇ ਦਿੱਤੇ ਤਾਂ ਸਰਕਾਰ ਕੀ ਤਾਂ ਨਹੀਂ ਤਾਂ ਇੰਨਾ ਥੋੜਾ ਲੱਗਦਾ, ਸੱਠ ਹਜ਼ਾਰ ਰੁਪਏ ਦਿੱਤਾ ਉਹਨਾਂ ਨੇ ਤੇ ਤਾਂ ਜਾਈਏ ਸਾਡਾ ਉਹ ਮੀਟਰ ਲੱਗਾ, ਨਹੀਂ ਤਾਂ ਪ- ਬਿਜਲੀ ਨਹੀਂ ਰੱਖਿਆ, ਨਹੀਂ ਤਾਂ ਪਾਣੀ ਪੂਣੀ ਨਹੀਂ ਹੁੰਦਾ। ਕੱਲੇ ਦੀ ਬੱਤੀ ਗਈ, ਹੁਣ ਆਈ ਸਵੇਰੇ ਆ। ਰਾਤੀ ਵੀ ਤਾਂ ਤੂਫਾਨ ਪਿਆ ਤਾਂ ਬੱਤੀ ਚਲੀ ਗਈ ਤਾਂ ਕੋਈ ਬੱਤੀ ਨਹੀਂ। ਰਾਤ ਪਾਣੀ ਬੰਦ ਹੋ ਜਾਣਾ, ਬੱਤੀ ਹੋਊਗੀ ਤਾਂ ਪਾਣੀ ਆਉਣਾ ਨਹੀਂ, ਬੱਤੀ ਹੋਊਗੀ ਤਾਂ ਬੰਦ।
ਤੇ ਕਿੱਥੇ?
ਤਾਂ ਫਿਰ ਆ ਖੂਹ ਵਾਲੇ ਹੋਣਾ ਤੇ ਜਾਂ ਝੀਲਾ ਚੱਲੇ ਹੋਣਾ ਲੱਗ ਜਾਈ ਪਾਣੀ। ਝੀਲ ਤਾਂ ਪਈ ਦੀ ਆ ਕੋਈ ਡੇਢ ਕਿਲੋਮੀਟਰ ਤੱਕ, ਤੇ ਬੌਲੀ ਜਿਹੜੀ ਆ ਕੋਈ ਕਿਲੋਮੀਟਰ ਜਗ੍ਹਾ ਜਾ।
ਉਧਰ ਜਦੋਂ ਇਸ ਬਾਰੇ ਡਿਪਟੀ ਕਮਿਸ਼ਨਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਸ ਸਮੱਸਿਆ ਨੂੰ ਜਲਦੀ ਹੱਲ ਕਰ ਲਿਆ ਜਾਵੇਗਾ।
ਦੇਖੋ, ਜਿਹੜਾ ਇਸ਼ੂ ਹੈਗਾ ਹੈ, ਇਹ ਮੇਰੇ ਧਿਆਨ ਚ ਆਇਆ ਹੈ। ਉਹ ਜਿਹੜਾ ਏਰੀਆ ਹੈ, ਉਹ ਥੋੜਾ ਰਿਲੇਟਿਵਲੀ ਆਈਸੋਲੇਟਿਡ ਏਰੀਆ ਵੀ ਹੈਗਾ ਹੈ ਤੇ ਇਹ ਪ੍ਰੋਬਲਮ ਕਾਫੀ ਇੰਪੋਰਟੈਂਟ ਹੈ ਤੇ ਇਹਦਾ ਅਸੀਂ ਅ, ਜਿਹੜੇ ਵੀ ਪੋਸੀਬਲ ਸੋਲੂਸ਼ਨਸ ਹੈਗੇ ਆ, ਉਹਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜਿਹੜੇ ਵੀ ਸੋਲੂਸ਼ਨਸ ਇਸ ਸਿਚੁਏਸ਼ਨ ਦੇ ਅਕੋਰਡਿੰਗ ਫਿਜ਼ੀਬਲ ਹੋਣਗੇ ਤੇ ਉਹਨਾਂ ਤੇ ਕੰਮ ਕੀਤਾ ਜਾਏਗਾ।
ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਇਹ ਸਮੱਸਿਆ ਕਦੋਂ ਤੱਕ ਹੱਲ ਹੋਵੇਗੀ ਜਾਂ ਫਿਰ ਲੋਕ ਇਸੇ ਤਰ੍ਹਾਂ ਪਾਣੀ ਦੀ ਕਿੱਲਤ ਦਾ ਸਾਹਮਣਾ ਕਰਦੇ ਰਹਿਣਗੇ। ਪਠਾਨਕੋਟ ਤੋਂ ਗੁਰਪ੍ਰੀਤ ਮਹਿਤਾ ਦੀ ਰਿਪੋਰਟ, ਫਾਸਟਵੇ ਨਿਊਜ਼। ਧਾਰ ਖੇਤਰ ਦੀ ਖੂਬਸੂਰਤੀ ਦਾ ਤਾਂ ਹਰ ਕੋਈ ਦੀਵਾਨਾ ਹੈ। ਸਰਕਾਰ ਇਸ ਖੇਤਰ ਨੂੰ ਟੂਰਿਜ਼ਮ ਦੇ ਤੌਰ ਤੇ ਵੀ ਉੱਨਤ ਕਰ ਰਹੀ ਹੈ, ਪਰ ਝੀਲ ਦੇ ਕਿਨਾਰੇ ਵਸੇ ਪਿੰਡ ਦੀ ਸੱਚਾਈ ਕੁਝ ਹੋਰ ਹੀ ਬਿਆਨ ਕਰ ਰਹੀ ਹੈ, ਜਿੱਥੇ ਪਿੰਡ 'ਚ ਨਾ ਤਾਂ ਪੀਣ ਵਾਲਾ ਪਾਣੀ ਹੈ ਤੇ ਨਾ ਹੀ ਤੇ ਸਰਕਾਰੀ ਯੋਜਨਾਵਾਂ ਵੀ ਨਾਕਾਫੀ ਨੇ। ਘਰਾਂ 'ਚ ਪੀਣ ਵਾਲੇ ਪਾਣੀ ਦੀ ਸਪਲਾਈ ਕੇਵਲ ਡੇਢ ਘੰਟਾ ਹੀ ਆਉਂਦੀ ਹੈ, ਜੋ ਝੀਲ ਤੋਂ ਲਿਫਟ ਕਰਕੇ ਤੇ ਫਿਲਟਰ ਕਰਕੇ ਲੋਕਾਂ ਨੂੰ ਦਿੱਤਾ ਜਾਂਦਾ ਹੈ। ਹੁਣ ਰੋਜ਼ਾਨਾ ਤੂਫਾਨ ਦੇ ਚੱਲਦੇ ਕਈ ਵਾਰ ਬਿਜਲੀ ਸਪਲਾਈ ਵੀ ਠੱਪ ਹੋ ਜਾਂਦੀ ਹੈ, ਜੋ ਕਈ ਘੰਟੇ ਤੱਕ ਨਹੀਂ ਆਉਂਦੀ। ਲੋਕਾਂ ਮੁਤਾਬਿਕ ਕਈ ਕਈ ਘੰਟੇ ਬਿਜਲੀ ਨਹੀਂ ਆਉਂਦੀ ਤੇ ਜਿਸ ਕਾਰਨ ਉਹਨਾਂ ਨੂੰ ਪੀਣ ਵਾਲੇ ਪਾਣੀ ਦੀ ਵੀ ਕਿੱਲਤ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਫਿਲਟਰੇਸ਼ਨ ਪਲਾਂਟ ਬਿਨਾਂ ਬਿਜਲੀ ਦੇ ਕੰਮ ਨਹੀਂ ਕਰਦੇ।
ਪ੍ਰੋਬਲਮ ਲਾਈਟਾਂ ਦੀ ਸੀ ਤਾਂ ਹੁਣ ਆਪਣਾ ਸਰਕਾਰ ਬਾਬੂ ਜਿਹੜਾ ਸੱਠ ਹਜ਼ਾਰ ਰੁਪਇਆ ਲਾਇਆ, ਆ- ਆਪਣਾ ਲਾਇਆ ਅਸਾਂ। ਸਰਕਾਰ ਵੀ ਪੈਸੇ ਦਿੱਤੇ ਦਾ ਸਰਕਾਰ ਕੀ ਤਾਂ ਨਹੀਂ ਤਾਂ ਇ'याਂ ਥੋੜਾ ਲੱਗਦਾ ਸੱਠ ਹਜ਼ਾਰ ਰੁਪਏ ਦਿੱਤਾ ਉਹਨਾਂ ਤੇ ਤਾਂ ਜਾਈਏ ਸਾਡਾ ਉਹ ਮੀਟਰ ਲੱਗਾ, ਨਹੀਂ ਤਾਂ ਪ- ਬਿਜਲੀ ਨਹੀਂ ਰੱਖਿਆ, ਨਹੀਂ ਤਾਂ ਪਾਣੀ ਪੂਣੀ ਨਹੀਂ ਹੁੰਦਾ। ਕੱਲੇ ਦੀ ਬੱਤੀ ਗਈ ਹੁਣ ਆਈ ਸਵੇਰੇ ਆ, ਰਾਤੀ ਤਾਂ ਤੂਫਾਨ ਪਿਆ ਤਾਂ ਬੱਤੀ ਚਲੀ ਗਈ, ਤਾਂ ਕੋਈ ਬੱਤੀ ਨਹੀਂ। ਰਾਤ ਪਾਣੀ ਬੰਦ ਹੋ ਜਾਣਾ, ਬੱਤੀ ਹੋਊਗੀ ਤਾਂ ਪਾਣੀ ਆਉਣਾ ਨਹੀਂ ਹੈ, ਬੱਤੀ ਹੋਊਗੀ ਤਾਂ ਬੰਦ।
ਤੇ ਕਿੱਥੇ
ਤਾਂ ਫਿਰ ਆ ਖੂਹ ਵਾਲੇ ਹੋਣਾ ਤੇ ਜਾਂ ਝੀਲਾ ਚੱਲੇ ਹੋਣਾ ਲੱਗ ਜਾਈ ਪਾਣੀ। ਝੀਲ ਤਾਂ ਪਈ ਦੀ ਆ ਕੋਈ ਡੇਢ ਕਿਲੋਮੀਟਰ ਤੱਕ, ਤੇ ਬੌਲੀ ਜਿਹੜੀ ਆ ਕੋਈ ਕਿਲੋਮੀਟਰ ਜਗ੍ਹਾ ਜਾ।
ਉਧਰ ਜਦੋਂ ਇਸ ਬਾਰੇ ਡਿਪਟੀ ਕਮਿਸ਼ਨਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਸ ਸਮੱਸਿਆ ਨੂੰ ਜਲਦੀ ਹੱਲ ਕਰ ਲਿਆ ਜਾਵੇਗਾ।
ਦੇਖੋ, ਜਿਹੜਾ ਇਸ਼ੂ ਹੈਗਾ ਹੈ, ਇਹ ਮੇਰੇ ਧਿਆਨ ਚ ਆਇਆ ਹੈ। ਉਹ ਜਿਹੜਾ ਏਰੀਆ ਹੈ, ਉਹ ਥੋੜਾ ਰਿਲੇਟਿਵਲੀ ਆਈਸੋਲੇਟਿਡ ਏਰੀਆ ਵੀ ਹੈਗਾ ਹੈ ਤੇ ਇਹ ਪ੍ਰੋਬਲਮ ਕਾਫੀ ਇੰਪੋਰਟੈਂਟ ਹੈ ਤੇ ਇਹਦਾ ਅਸੀਂ ਅ, ਜਿਹੜੇ ਵੀ ਪੋਸੀਬਲ ਸੋਲੂਸ਼ਨਸ ਹੈਗੇ ਆ, ਉਹਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜਿਹੜੇ ਵੀ ਸੋਲੂਸ਼ਨਸ ਇਸ ਸਿਚੁਏਸ਼ਨ ਦੇ ਅਕੋਰਡਿੰਗ ਫਿਜ਼ੀਬਲ ਹੋਣਗੇ ਤੇ ਉਹਨਾਂ ਤੇ ਕੰਮ ਕੀਤਾ ਜਾਏਗਾ।
ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਇਹ ਸਮੱਸਿਆ ਕਦੋਂ ਤੱਕ ਹੱਲ ਹੋਵੇਗੀ ਜਾਂ ਫਿਰ ਲੋਕ ਇਸੇ ਤਰ੍ਹਾਂ ਪਾਣੀ ਦੀ ਕਿੱਲਤ ਦਾ ਸਾਹਮਣਾ ਕਰਦੇ ਰਹਿਣਗੇ। ਪਠਾਨਕੋਟ ਤੋਂ ਗੁਰਪ੍ਰੀਤ ਮਹਿਤਾ ਦੀ ਰਿਪੋਰਟ, ਫਾਸਟਵੇ ਨਿਊਜ਼।